ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। Kamaljit punjabi sabhyachar ਵੱਲੋਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਦੇਖੋ ਜੀ, ਸਾਡੇ ਅੱਜ ਮੀਂਹ ਪੈ ਰਿਹਾ ਹਨਾ। ਇਹ ਮੀਂਹ ਪਤਾ ਨਹੀਂ ਅੱਜ ਅਚਾਨਕ ਜਿਹੀ ਮੀਂਹ ਆ ਗਿਆ, ਤਾਂ ਪੈ ਬਹੁਤ ਜ਼ੋਰ ਸ਼ੋਰ ਦਾ ਰਿਹਾ। ਮੀਂਹ ਬਹੁਤ ਜ਼ੋਰ ਸ਼ੋਰ ਦਾ ਪੈ ਰਿਹਾ ਵਾ। ਪਹਿਲਾਂ ਤਾਂ ਠੀਕ ਲੱਗ ਰਿਹਾ ਸੀ ਮੈਨੂੰ, ਇੱਦਾਂ ਹੀ ਲੱਗ ਰਿਹਾ, ਮਾੜੀ ਮੋਟੀ ਕਿਣਮਿਣ ਜਿਹੀ ਹੋਈ ਹਨਾ, ਛਿੱਟਾਂ ਜਿਹੀਆਂ ਲੱਗੀਆਂ ਮੈਨੂੰ ਕਿ ਚਾਰ ਕੁ ਛਿੱਟਾਂ ਜਿਹੀਆਂ ਹੀ ਨੇ ਬਸ ਇਹ। ਤਾਂ ਫਿਰ ਨਹੀਂ, ਕੰਮ ਵਾਲਾ ਮੁੰਡਾ ਕਹਿੰਦਾ ਆਂਟੀ ਬਾਹਰ ਨਿਕਲ ਕੇ ਦੇਖੋ, ਮੀਂਹ ਤਾਂ ਕਾਫੀ ਆਉਣ ਵਾਲਾ। ਘਟਾ ਜਿਹੀ ਚੜ੍ਹੀ ਆਈ ਸੀ ਸੁਬਾਹ, ਹਨੇਰੀ ਜਿਹੀ ਵਗੀ। ਮੈਂ ਕਿਹਾ ਚਲੋ ਹਨੇਰੀ ਆ ਕੇ ਹਟ ਜਾਣੀ ਹੈ, ਮੀਂਹ ਨਹੀਂ ਆਏਗਾ। ਪਰ ਹੁਣ ਦੇਖ ਲਓ ਤੁਸੀਂ ਇੱਧਰ ਮੀਂਹ ਦਾ ਕਮਾਲ, ਰੱਬ ਨੇ ਵੱਟ ਕੱਢ ਦਿੱਤੇ ਮੀਂਹ ਵਾਲੇ। ਝੋਨੇ ਵਾਲਿਆਂ ਨੂੰ ਸੌਖਾ ਨਾ, ਪਾਣੀ ਪਾਣੀ ਹੋ ਗਿਆ। ਮੈਂ ਬਾਜ਼ਾਰ ਜਾਣ ਦਾ ਸੋਚਦੀ ਸੀ ਕਿ ਮੈਂ ਬਾਜ਼ਾਰ ਜਾਣਾ, ਕੁਛ ਤਾਂ ਆਪ ਕੱਪੜੇ ਕੱਟ ਕੇ ਰੱਖ ਲਏ ਤੇ ਕੁਛ ਇੱਕ ਦੋ ਸੂਟ ਮੇਰਾ ਇਰਾਦਾ ਸੀਗਾ ਟੇਲਰ ਨੂੰ ਦੇ ਆਵਾਂ। ਤਾਂ ਕੱਲ੍ਹ ਮੈਂ ਪਤਾ ਕੀਤਾ ਸੀ, ਮੈਂ ਕਿਹਾ ਮੇਰੇ ਪਸੰਦ ਨਹੀਂ ਆਉਂਦੇ ਕੱਪੜੇ, ਬੋਲਦੇ ਸਮਾ ਕੇ ਦੇਖੋ ਫਿਰ ਤੁਹਾਨੂੰ ਪਤਾ ਲੱਗ ਜਾਏਗਾ ਕਿ ਮੈਂ ਅੱਛੇ ਸਿਉਂਦੀ ਕਿ ਨਹੀਂ ਸਿਉਂਦੀ। ਤਾਂ ਮੈਂ ਬੋਲੀ ਕਿ ਮੈਂ ਫਿਰ ਦੁਬਾਰਾ ਵੀ ਕਰਾਉਣੀ ਹੁੰਦੀ ਹਾਂ ਦੋ ਤਿੰਨ ਵਾਰ, ਫਿਰ ਤੁਸੀਂ ਕਰੋ। ਤਾਂ ਬੋਲੇ ਨਹੀਂ ਜੀ। ਦੇਖੋ ਇੱਧਰ ਮੀਂਹ ਕਿੰਨੇ ਜ਼ੋਰ ਦਾ। ਵੇਖਿਆ ਜੀ, ਇਹਨੂੰ ਕਹਿੰਦੇ ਆ ਘਟਾ ਕਾਲੀਆਂ ਹਨਾ। ਅੱਗੇ ਸਾਉਣ ਦੇ ਮਹੀਨੇ 'ਚ ਹੁੰਦਾ ਸੀ, ਹੁਣ ਤਾਂ ਭਾਦਰੋਂ 'ਚ ਆ ਗਿਆ। ਦੇਖੋ ਮੇਰੇ ਫਲਾਵਰ, ਇਹ ਵੀ ਮੇਰੇ ਫੁੱਲ ਨੇ, ਤਿੰਨ ਕਲਰ ਦੇ ਨੇ ਇਹ। ਜਿਹੜੇ ਅੱਗੇ ਮੂਹਰੇ ਪਏ ਆ ਪੌੜੀਆਂ ਮੇਰੇ 'ਚ, ਉਹ ਹੈਗੇ ਨੇ ਗੁਲਾਬੀ ਜਿਹੇ ਰੰਗ ਦੇ ਨੇ, ਇਹ ਵਾਈਟ ਕਲਰ ਦੇ ਆ ਹਨਾ। ਇਹ ਦੁਪਹਿਰ ਖਿੜੀ ਆ, ਅੱਜ ਤਾਂ ਵਿਚਾਰੀ ਨੇ ਕੀ ਖਿੜਨਾ, ਜਿਹੜੀ ਹੈ ਹੀ ਦੁਪਹਿਰ ਖਿੜੀ, ਉਹਨੇ ਕੀ ਖਿੜਨਾ ਅੱਜ, ਧੁੱਪ ਹੀ ਹੈ ਨਹੀਂ ਗੀ। ਉਧਰ ਸਾਹਮਣੇ ਨਹੀਂ ਦਿਖਾਉਂਦੀ ਤੁਹਾਨੂੰ ਮੀਂਹ ਪੈਂਦਾ, ਉੱਥੇ ਪੀਲੇ ਰੰਗ ਦੇ ਆ, ਉਹ ਮੈਂ ਤੁਹਾਨੂੰ ਦਿਖਾਉਂਦੀ ਮੀਂਹ ਪੈਂਦਾ, ਉਧਰ ਨੂੰ ਜਾਂਦੀ ਦਿਖਾਊਂ ਮੈਂ ਭਲਾ। ਥੋੜ੍ਹਾ ਭਿੱਜਾਂਗੀ ਜ਼ਰੂਰ ਮੈਂ, ਭਿੱਜਾਂਗੀ ਜ਼ਰੂਰ ਮੈਂ। ਆਹ ਦੇਖੋ, ਇਹ ਪੀਲੇ ਰੰਗ ਦੇ ਆ ਹਨਾ, ਇਹ ਦੇਖੋ ਇਹ ਪੀਲੇ ਰੰਗ ਦੇ ਆ ਤੇ ਇਹਨਾਂ ਦੇ ਬੀਜ ਹੁੰਦੇ ਨੇ ਮੂਹਰੇ। ਆਹ ਮੈਂ ਇਹਦੇ ਵਿੱਚ ਹੀ ਜਦੋਂ ਮੈਨੂੰ ਪਤਾ ਲੱਗਦਾ ਕਿ ਬੀਜ ਹੁੰਦੇ ਆ ਨਾ, ਫਿਰ ਮੈਂ ਇਹਦੇ ਵਿੱਚ ਹੀ ਇਹਨੂੰ ਬੂਟਿਆਂ ਨੂੰ ਇਹਦੇ ਵਿੱਚ ਕਰ ਦਿੰਦੀ ਹੁੰਦੀ ਆ ਕਿ ਚਲੋ ਇਹਦੇ ਵਿੱਚ ਹੀ ਬੀਜ ਦੇ ਕੇ ਬੂਟਾ ਭਾਰਾ ਹੋ ਜਾਵੇ। ਮੇਰਾ ਕੜ੍ਹੀ ਪੱਤਾ ਬਹੁਤ ਜ਼ਿਆਦਾ ਆ, ਕੜ੍ਹੀ ਪੱਤਾ ਬਹੁਤ ਜ਼ਿਆਦਾ ਵਾ। ਉਹ ਸਾਡੇ ਗੁਆਂਢੀਆਂ ਦੇ ਫੁੱਲ ਲੱਗੇ ਹੋਏ ਨੇ। ਮੀਂਹ ਪੈਂਦਾ ਜ਼ੋਰੋ ਜ਼ੋਰ ਵੇ, ਮੈਂ ਕਹਿੰਦੇ ਨੇ ਤੀਆਂ ਲੱਗੀਆਂ, ਮੀਂਹ ਪੈਂਦਾ ਜ਼ੋਰੋ ਜ਼ੋਰ ਹਨਾ। ਆਹ ਦੋ ਗਮਲੇ ਖਾਲੀ ਰੱਖਿਆ, ਇਹਨਾਂ 'ਚ ਮੈਂ ਪੀਲਿਆਂ ਦੇ ਬੀਜ ਸੁੱਟੇ ਕੱਲ੍ਹ ਕੇ ਪੀਲੇ ਬੂਟਿਆਂ ਦੇ ਮੈਂ ਗਮਲਾ ਅਲੱਗ ਤਿਆਰ ਕਰਾਂਗੀ, ਮਿਕਸ ਜਿਹਾ ਹੋ ਜਾਂਦਾ ਵਾ। ਇਹ ਵੀ ਲੱਗੇ ਹੋਏ ਨੇ ਫੁੱਲ, ਮੈਂ ਵੀ ਭਿੱਜ ਗਈ।
ਲਓ ਜੀ, ਅਚਾਨਕ ਮੀਂਹ ਦਾ ਆਉਣਾ ਤੇ ਜ਼ੋਰ ਜ਼ੋਰ ਦੀ ਆਉਣਾ ਕਿੰਨਾ ਚੰਗਾ ਲੱਗਦਾ। ਠੰਡਾ ਮੌਸਮ ਹੋ ਗਿਆ, ਕਿਉਂਕਿ ਇੱਧਰ ਸੀ ਉਹ ਦੂਜਾ ਬਹੁਤ ਆਪਣਾ ਮਤਲਬ ਗਰਮੀ ਬੜੀ ਸੀਗੀ। ਕੱਲ੍ਹ ਵੀ ਮੈਂ ਸ਼ਾਮ ਨੂੰ ਬਾਜ਼ਾਰ ਗਈ। ਮੈਂ ਡੇਲੀ ਚੱਕਰ ਕੱਟ ਕੇ ਆਉਂਦੀ ਹਾਂ ਬਾਜ਼ਾਰ ਦੇ ਵਿੱਚ ਦੀ। ਵੈਸੇ ਖਾਲੀ ਜਗ੍ਹਾ ਘੁੰਮਣ ਨੂੰ ਫਿਰ ਦਿਲ ਨਹੀਂ ਕਰਦਾ, ਬਾਜ਼ਾਰ ਦੇ ਵਿੱਚ ਘੁੰਮ ਆਈਦਾ, ਨਾਲੇ ਪਸੰਦ ਆ ਜੇ ਚੀਜ਼ ਲੈ ਆਈਦੀ। ਪਹਿਲਾਂ ਮੈਂ ਬਹੁਤ ਘੱਟ ਜਾਂਦੀ ਸੀ, ਹੁਣ ਤਾਂ ਮੇਰਾ ਡੇਲੀ ਦਾ ਗੇੜਾ, ਸ਼ਾਮ ਨੂੰ 5 ਵਜੇ ਮੈਂ ਜਾਣਾ ਹੀ ਜਾਣਾ ਹੁੰਦਾ ਵਾ। ਨਾਲੇ ਦੁੱਧ ਫੜ ਲਈਦਾ, ਦਹੀਂ ਲੈ ਆਈਦਾ, ਨਾਲੇ ਘੁੰਮ ਫਿਰ ਆਈਦਾ, ਹੈ ਨਾ। ਦੋਨੇ ਕੰਮ ਤਿੰਨੇ ਕਰੀ ਆਈਦੇ ਫਿਰ। ਪਸੰਦ ਆ ਜੇ ਤਾਂ ਕੱਪੜੇ ਵੀ ਲਿਆਈਦੇ ਆ। ਦੇਖੋ ਜੀ ਮੀਂਹ, ਤੇ ਸਾਹਮਣੇ ਗੁਰਦੁਆਰਾ ਸਾਹਿਬ ਤੇ ਇੱਧਰਲੀ ਸਾਈਡ ਤੇ ਸਾਡੇ ਮੰਦਰ ਆ। ਇੱਥੇ ਸੀਗੀ ਪਰਸੋਂ ਚੌਥੇ ਰਾਮ ਨੌਮੀ। ਹੁਣ ਮੀਂਹ ਥੋੜ੍ਹਾ ਅੱਗੇ ਨਾਲੋਂ ਲੱਗਦਾ ਕਿ ਮੈਨੂੰ ਘਟਿਆ ਤਾਂ ਨਹੀਂ ਲੱਗ ਰਿਹਾ, ਮੈਨੂੰ ਲੱਗਾ ਘਟਿਆ ਇੱਧਰ, ਨਹੀਂ, ਬੜਾ ਜ਼ੋਰ ਜ਼ੋਰ ਆ ਰਿਹਾ। ਅੱਗੇ ਵੀ ਇੱਕ ਦਿਨ ਪਿਆ, ਉਹ ਸਾਰੀ ਦਿਹਾੜੀ ਪਿਆ ਸੀ, ਸੁਬਾਹ ਦੇ 4, 4:30 ਤੋਂ ਲੈ ਕੇ ਨਾ ਬਹੁਤ ਜ਼ੋਰ ਦਾ ਪਿਆ। ਅੱਜ ਵੀ ਚੱਕੇ ਪਏ ਆ ਫੱਟੇ।